ਚੈਨਲ ਤੁਹਾਡਾ ਸਵਾਗਤ ਹੈ, ਯਾਨੀ ਕਿ Randhawa PB46 ਤੁਹਾਡਾ ਸਵਾਗਤ ਹੈ। ਵੀ ਜੀ ਅੱਜ ਚੱਲਣ ਦੀ ਦੀਵਾਲੀ ਦੀ ਸਫਾਈ ਤੇ ਆਪਾਂ ਅੱਜ ਕੱਢਣ ਦੇ ਸਮਾਨ ਪੇਟੀਆਂ ਤੇ ਤੁਸੀਂ ਵੇਖ ਸਕਦੇ ਜਾਵੇ। ਤੇ ਨਾਲ ਨਿੱਕਾ ਖਿਡੌਣਾ ਪਿਆ ਤੇ ਆਹ ਰਜਾਈਆਂ ਤੇ ਤੁਹਾਨੂੰ ਪਤਾ ਇਹ ਹੁੰਦਾ ਬੀਬੀਆਂ ਦਾ ਦਾਜ। ਤੇ ਤੁਹਾਨੂੰ ਪਤਾ ਹੀ ਆ, ਵੇਖੋ ਕੱਢਦੇ ਪਏ ਨਾਲ ਨਾਲ, ਕਿਉਂਕਿ ਇੱਕ ਧੁੱਪ ਲੱਗ ਜੂ ਨਾਲੇ ਇਹਨਾਂ ਨੂੰ। ਤੇ ਆਹ ਵੇਖੋ ਪੁਰਾਣੀਆਂ, ਹੁਣ ਅੱਜ ਕੱਲ੍ਹ ਤੇ ਆਹ ਦਰੀਆਂ ਰਹਿ ਨਹੀਂ ਗਈਆਂ। ਆਹ ਵੇਖੋ ਤੇ ਆਹ ਵੇਖੋ। ਹੁਣ ਅੱਜ ਕੱਲ੍ਹ ਇਹੋ ਜਿਹੀਆਂ ਹੈਗੀਆਂ ਕਿਤੇ। ਆਹ ਵੇਖੋ ਕਿੱਡੀਆਂ ਸੋਹਣੀਆਂ, ਇੱਧਰ ਵੇਖੋ, ਇਹ ਪੁਰਾਣੀਆਂ ਸਾਂਭੀਆਂ ਨੇ।
ਹਾਂਜੀ ਜੀ।
ਤੇ ਆਹ ਹੋ ਗਿਆ ਖੇਸ ਜੀ। ਤੇ ਆਹ ਪੁਰਾਣੇ ਰਿਵਾਜ ਦੀ ਵੇਖੋ ਦਰੀਆਂ, ਆਹ ਵੇਖੋ ਜੀ। ਹੁਣ ਅੱਜ ਕੱਲ੍ਹ ਵੇਖੋ ਆਹ ਕਿਤੇ ਵਿੱਚ ਹੈਗੀਆਂ ਇਹੋ ਜਿਹੀਆਂ ਕਿਤੇ, ਵੇਖੋ ਜੀ।
ਜੀ, ਟਾਈਮ ਮਿਲਦੇ ਆ।
ਹਾਂ, ਤੇ ਆਹ ਵੀ ਵੇਖ ਸਕਦੇ ਜੀ, ਰਜਾਈਆਂ ਕਲਾਈਆਂ। ਤੇ ਇਹ ਧੁੱਪ ਲਵਾ ਲਾਂਗੇ, ਧੁੱਪ ਲਵਾ ਕੇ ਤੇ ਇੱਕ ਵਾਰੀ ਮੁੜ ਕੇ ਫੇਰ ਰੱਖ ਦਾਂਗੇ। ਤੇ ਮੁੜ ਕੇ ਤੁਹਾਨੂੰ ਪਤਾ ਠੰਡ ਆ ਰਹੀ ਆ।
ਹਾਂਜੀ।
ਤੇ ਹਾਂ ਜੀ, ਹੁਣ ਆਹ ਡੱਬੇ ਵਾਲੇ ਖੇਸ ਖਤਮ ਹੁੰਦੇ ਜਾਂਦੇ, ਵੇਖੋ, ਆਹ ਜਿਹੜੇ ਡੱਬੇ ਵਾਲੇ ਨਾ, ਹੁਣ ਖਤਮ ਹੁੰਦੇ ਜਾਂਦੇ, ਵੇਖੋ।
ਹਾਂਜੀ, ਵੇਖੋ ਜੀ। ਵੇਖੋ ਜੀ।
ਆਹ ਵੇਖੋ ਰਜਾਈਆਂ ਕਲਾਈਆਂ।
ਹਾਂਜੀ ਜੀ, ਵੇਖੋ ਜੀ, ਖਾਲਸਾ ਜੀ। ਖਾਲਸਾ ਜੀ ਕੋ ਵੇਖੋ।
ਕਲਾਈਆਂ ਰਜਾਈਆਂ, ਆਹ ਵੇਖੋ।
ਵੇਖੋ ਖਾਲਸਾ ਜੀ।
ਤੇ ਬਾਕੀ ਵੀ ਵੀਡੀਓ ਨਾਲ ਬਣੇ ਰਹੋ।
ਹਾਂਜੀ ਜੀ, ਬਣੇ ਰਹੋ।
ਅੱਗੇ ਤੁਹਾਨੂੰ ਦਿਖਾਵਾਂਗੇ ਫੇਰ ਰੱਖਣ ਤੇ ਜਾਂ ਬਾਅਦ ਚ ਦਿਖਾਵਾਂਗੇ। ਹਾਂਜੀ, ਆਹ ਆਪਾਂ ਦੂਜੀ ਪੇਟੀ ਖੋਲ੍ਹੀ ਆ ਜੀ। ਹੁਣ ਵੇਖ ਸਕਦੇ ਤੁਸੀਂ, ਆਹ ਆਪਾਂ ਕੱਢਣ ਦੇ ਕਲਾਈਆਂ, ਫਟਾਫਟ ਕਲਾਈਆਂ। ਤੇ ਆਹ ਧੁੱਪਾਂ ਲਵਾ ਰਹੀਆਂ, ਧੁੱਪਾਂ ਤੁਹਾਨੂੰ ਪਤਾ ਠੰਡ ਦਾ ਸਮਾਂ ਆਉਂਦਿਆ ਵਾ, ਧੁੱਪ ਲੱਗ ਜੂਗੀ ਤੇ ਵਧੀਆ ਵਾ। ਆਹ ਇਹ ਬੀਬੀਆਂ ਦਾ ਹੁੰਦਾ ਦਾਜ ਵਾਜ, ਤੁਹਾਨੂੰ ਪਤਾ ਹੀ ਆ। ਤੇ ਆਹ ਵੇਖੋ ਜੀ, ਹੁਣ ਕਲਾਈਆਂ।
ਲਾ ਮੈਂ ਬਣਾਉਂਦੀ, ਤੂੰ ਖੜ।
ਫੜ ਸਮਾਨ ਫੜ।
ਫੜ ਭਰਾਵਾ।
ਵੇਖੋ।
ਕੋਈ ਨਹੀਂ, ਕੋਈ ਨਹੀਂ, ਕਰੋ ਤੁਸੀਂ। ਮੈਂ ਟਾਈਮ ਲਾ, ਹਾਂਜੀ, ਹਾਂਜੀ। ਇਹ ਚ ਡੰਡਾ ਦੇ ਲੈਂਦੇ ਨੇ।
ਲੋੜ ਨੂੰ ਸਮਾਨ ਕੱਢਿਆ ਗਿਆ। ਆਹ ਸਰਾਣੇ ਵੇਖ ਸਕਦੇ ਤੁਸੀਂ। ਹੁਣ ਆਹ ਫੁੱਲਾਂ ਵਾਲੇ ਸਰਾਣੇ ਆਉਂਦੇ, ਵੇਖੋ, ਆਹ ਜਿਹੜਾ ਹੁਣ ਆਹ ਜਿਹੜਾ ਪਹਿਲੇ ਕੀਤੇ ਦੇਖੋ।
ਇਹ ਚਿੱਟੇ ਨਾ ਉਦੋਂ ਇਸ ਤਰ੍ਹਾਂ ਹੀ ਰਿਵਾਜ ਸੀਗਾ।
ਯਾਰ ਰਿਵਾਜ ਸੀ।
ਹਾਂ।
ਹਾਂ, ਪਹਿਲੀ ਗੱਲ ਤੇ ਆਹ ਹੁਣ ਆਪਣੇ ਆਉਂਦੇ ਹੀ ਨਹੀਂ ਇਹੋ ਜਿਹੇ, ਆਹ ਖੇਸ ਵੀ ਘੱਟ ਆਉਂਦੇ ਆ।
ਆਹ ਖੇਸਾਂ ਨੂੰ ਜਾਲੀ ਵੀ ਬੱਧੀ ਹੋਈ।
ਹਾਂ। ਆਹ ਵੇਖੋ ਜੀ। ਆਹ ਪੱਖੀਆਂ, ਆਹ ਪੱਖੀਆਂ ਵੀ ਜ਼ਰੂਰ ਦਿਖਾਓ। ਆਹ ਵੇਖੋ, ਆਹ ਪੱਖੀ ਵੇਖੋ। ਆਹ ਪੱਖੀਆਂ ਵੀ ਰਹਿ ਨਹੀਂ ਗਈਆਂ, ਵੇਖੋ, ਆਹ ਪੱਖੀਆਂ ਅਸਲ ਆ ਜਿਹੜੀਆਂ ਵੀ ਆਹ
ਡਿਜ਼ਾਈਨ ਵਿਖਾਓ ਇੱਧਰ ਕਰਕੇ।
ਆਹ ਪੱਖੀਆਂ ਵੇਖੋ, ਆਹ ਵੇਖੋ। ਅਸਲ ਆਹ ਪੱਖੀਆਂ ਆਹ ਵੇਖੋ।
ਬਾਹਰ ਦਿਖਾਵਾਂਗੇ।
ਆਹ ਵੇਖੋ ਵੀਰ ਜੀ, ਆਹ ਵੇਖੋ, ਆਹ ਚੀਜ਼ ਨਹੀਂ ਤੁਹਾਨੂੰ ਲੱਭਣੀ, ਨਾ ਬਾਜ਼ਾਰ ਤੇ ਨਹੀਂ ਲੱਭਣੀ ਆਹ ਚੀਜ਼ਾਂ। ਇਹ ਪੁਰਾਣੀਆਂ ਚੀਜ਼ਾਂ, ਪੁਰਾਣਾ ਵਿਰਸਾ।
ਇਹ ਦਰੀਆਂ ਏ।
ਠੀਕ ਹੈ ਨਾ ਵੀਰ ਜੀ? ਤੇ ਇਹਨਾਂ ਨੇ ਘੱਟੋ ਘੱਟ ਜਿੰਨਾ ਬੀਬੀਆਂ ਦਾਜ ਮਨਾ ਆਪਾਂ ਬੰਦੇ 50 ਬੰਦੇ ਸਮਾ ਸਕਦੇ। ਇਹ ਭਾਵੇਂ 50 ਬੰਦੇ ਸਮਾ ਸਕਦੇ ਆ ਬਿਸਤਰਿਆਂ ਨਾਲ।
ਹਾਂ, ਇੰਨਾ ਇਕੱਠਾ ਕਰੀ ਫਿਰਦੀਆਂ ਸਮਾਨ।
ਪਰ ਇਹ ਕਹਿੰਦੇ ਵੀ ਚਲੋ ਜਨਾਨੀਆਂ ਹੁੰਦਾ ਵੀ ਚਲੋ ਲੇਡੀਜ਼ ਹੁੰਦਾ ਆਪਣਾ, ਚਲੋ ਇਹ ਹੈਗਾ।
ਉਹ ਦੋ ਰਜਾਈਆਂ ਏ।
ਹਾਂ।
ਜੋੜਾ ਏ।
ਇਹ ਗਾਂਹ ਦੀ ਗਾਂਹ ਨੌਂ ਸੱਸਾਂ ਗਾਂਹ ਦੀ ਗਾਂਹ ਤੁਰਿਆ ਜਾਣਾ। ਤੇ ਏਦਾਂ ਹੀ ਗਾਂਹ ਸੰਭਾਲ ਗਾਂਹ ਇਹ ਕਰਕੇ।
ਤੂੰ ਕੱਟਾ ਲਾਈ ਜਾ ਇਹਨਾਂ ਨੂੰ ਬਾਹਰ।
ਓਏ। ਬਾਕੀ ਵੀ ਹੋ ਗਈ ਵਿਹਲੀ। ਤੇ ਬਾਕੀ ਵੀਰ ਜੀ ਵੀਡੀਓ ਨਾਲ ਬਣੇ ਰਹੋ, ਬਾਕੀ ਤੁਹਾਨੂੰ ਬਾਹਰ ਦਿਖਾਉਣੇ ਆ ਬਿਸਤਰਿਆਂ ਦਾ ਜਿਹੜਾ ਪੁਰਾਣਾ ਦਰੀਆਂ, ਉਹ ਵੀ ਦਿਖਾਵਾਂਗੇ ਤੁਹਾਨੂੰ, ਬਣੇ ਰਹੋ ਵੀਡੀਓ ਨਾਲ, ਠੀਕ ਹੈ ਜੀ। ਚਲੋ ਆਓ।
ਆਂਹਦਾ ਪੱਖੀਆਂ ਲਿਆਉਂਦਾ ਤੇ ਮੈਂ ਕਿਹਾ ਪੱਖੀਆਂ ਲਵਾ ਲਵਾ ਜੀ ਪਾਉਣੀ ਸੀ। ਦੂਜੀਆਂ ਪੱਖੀਆਂ ਕਿੱਥੇ ਆ? ਫੜਾ ਭਾਵੇਂ ਉਹ ਫੋਟੋ ਲਾਵੇ।
ਹਾਂ।
ਉਹ ਪੱਖੀਆਂ ਕਰ।
ਪਹਿਲਾਂ ਪੰਜ ਪੱਖੀਆਂ ਮੈਂ ਹੱਥੀਂ ਬਣਾਈਆਂ।
ਆਹੋ। ਹੈਂ? ਉਹ ਵੀ ਫੜਾ।
ਜਾ ਬਣਾ ਬੈਗੀ ਚੁੱਕ ਜਾ ਕੇ ਬੈਗੀ ਰਗੜ ਲੱਗ ਗਈ।
ਇਹ ਫੁਲਕਾਰੀ ਹੈ।
ਫੁਲਕਾਰੀ ਵੀ ਰੱਖ ਉੱਤੇ।
ਤਕਦੀਪ।
ਖੋਲ ਕੇ ਵਿਖਾਓ।
ਤੇਰੀ ਬੈਗੀ ਰਗੜਨ ਲੱਗੇ।
ਪੇਟੀਆਂ ਨੂੰ ਹੋ ਗਿਆ ਰੋਗਨ, ਇੱਥੇ ਇੱਥੇ ਜੰਗਾਲ ਪਿਆ। ਪਹਿਲਾਂ ਹੁਣ ਪਤਾ ਨਹੀਂ ਲੱਗਦਾ ਜੰਗਾਲ, ਹਨਾ? ਤੇ ਸਾਰਾ ਜੰਗਾਲ ਸੀਗਾ, ਸਾਰੀਆਂ ਖਰਾਬ ਹੋਈਆਂ ਸੀ ਅੰਦਰ। ਤੇ ਇਹਨੇ ਨਾਲ ਇਹ ਵੀ ਸੂਤਰ ਹੋ ਗਈਆਂ। ਤੇ ਬਿਸਤਰੇ ਸੁੱਕਣੇ ਪਾ ਤੇ। ਇੱਧਰ ਵੀ ਆ ਬਿਸਤਰੇ। ਭਵਨ ਨੇ ਨਹਾ ਲਿਆ ਸਿਰ। ਹਾਂ, ਕਿੱਧਰ ਲਈ ਫਿਰਦਾ ਹੁਣ? ਮੁੱਕ ਗਈਆਂ? ਇੱਧਰ ਲੀੜਿਆਂ ਦਾ ਢੇਰ, ਪਤਾ ਨਹੀਂ ਕਿੱਧਰ ਸਮੇਟੇ ਜਾਣੇ।
ਜਿੱਦਾਂ ਬਾਹਰ ਆ ਜਾਓ ਤਾਂ ਸਮੇਟੇ ਜਾਣੇ ਆ।
ਰਾਤ ਦੇ ਇੱਕ ਸਾਈਡ ਤੇ ਬਹਿਣਾ ਹੋਣਾ। ਬਹਿਣ ਨੂੰ ਵੀ ਨਹੀਂ ਜਗ੍ਹਾ ਲੱਭਦੀ ਕਿਤੇ।
ਮੈਂ ਨਹੀਂ ਵੇਖਣਾ।
ਇੱਧਰਲਾ ਰੰਗ ਵੀ ਹੋਣ ਡਿਆ ਥੋੜਾ ਜਿਹਾ। ਹੁਣ ਸੁੱਕਣ ਦੇਣਾ ਵੀਰੇ?
ਆਹੋ, ਬਸ।
ਅੱਛਾ, ਮੁੜ ਕੇ ਇੱਧਰਲੇ ਕਮਰੇ 'ਚ? ਹਾਂ, ਫਿਰ ਇੱਧਰ। ਪਤਾ ਨਹੀਂ ਗੁਲਾਬੀ ਜਿਹਾ ਰੰਗ ਅਸੀਂ ਕਿੱਥੋਂ ਕਰਵਾ ਲਿਆ। ਤੇ ਇੰਨੀ ਸਾਰੀ ਖਰਾਬ ਹੋਈ ਹੈ ਇੱਧਰੋਂ।
ਚਲੋ, ਸਾਰੀਆਂ ਥੱਲੇ ਥੱਲੇ ਉਦੋਂ ਪਲੇਟਾਂ ਲਵਾਈਆਂ ਤੇ ਥੋੜ੍ਹਾ ਥੋੜ੍ਹਾ ਥੱਲੇ ਸੀਮੈਂਟ ਲੱਗਾ, ਸਾਰਾ ਬੁਰਸ਼ ਮਰਵਾ ਲਾਂਗੇ। ਪੇਟੀਆਂ ਦੇ ਪਿੱਛੇ ਜਾਲੀ ਵੀ ਲੱਗ ਗਈ। ਸਮਾਨ ਜੋ ਫੱਟੇ ਨਾਲ ਚੀਜ਼ ਭਰੀ ਹੈ। ਹਾਂ। ਆਹ ਟਰੰਕ। ਤੁਸੀਂ ਕੀ ਵੇਖਣ ਡਏ ਜੇ?
ਫਿਲਟਰ ਲਾਇਆ ਉੱਤੇ।
ਅੱਛਾ, ਅੱਛਾ।
ਗੱਲ ਕਾਲੇ ਦੀ ਨਹੀਂ, ਕੰਮ ਉਹ ਤੋਂ ਇੱਕ ਕੰਮ ਖੁੱਲਿਆ।
ਆਹ ਪੱਖੀਆਂ ਨਾ।
ਹਾਂ।
ਤੇ ਪੰਜ ਹੁੰਦੀਆਂ ਸੀ। ਪੰਜ। ਤੇ ਬਾਗ।
ਪਿਛਲੇ ਜ਼ਮਾਨੇ ਦੇ ਵਿੱਚ ਆਪਾਂ ਪੁੱਤ ਤੇ ਧੀ ਨੂੰ ਨਵਾ ਕੇ ਸ਼ਗਨ ਕਰਦੇ ਹੁੰਦੇ ਹਾਂ ਇਹਨਾਂ ਦੇ ਨਾਲ।
ਅੱਛਾ।
ਪੱਖੀਆਂ ਬਰਾਤ ਆਉਂਦੀ ਹੁੰਦੀ ਸੀ, ਉਹਨਾਂ ਦੇ ਵਿੱਚ ਝੱਲਣ ਨੂੰ ਦਿੰਦੇ ਹੁੰਦੇ ਹਾਂ ਪਿਛਲੇ ਰਿਵਾਜ ਦੇ ਵਿੱਚ। ਪਿਛਲੇ ਪੱਖੇ ਵੀ ਬਣਾਉਂਦੀਆਂ ਸੀ ਤੇ ਦਰੀਆਂ ਵੀ ਆਹ ਉਣਦੀਆਂ ਸੀਗੀਆਂ। ਤੇ ਪਿਛਲੇ ਰਿਵਾਜ 'ਚ ਦਰੀਆਂ ਹੱਥਾਂ ਨਾਲ ਉਣੀਆਂ ਜਾਂਦੀਆਂ ਸੀ ਗੁੱਟੀਆਂ ਕਰਕੇ। ਪਹਿਲੋਂ ਸੂਤ ਕੱਤਣਾ, ਕੱਤ ਕੇ, ਚਰਖਾ ਕੱਤ ਕੇ, ਮੁੜ ਕੇ ਟੇਰਨਾ, ਟੇਰ ਕੇ ਸੂਤ ਰੰਗਣਾ, ਰੰਗ ਕੇ ਫਿਰ ਡਿਜ਼ਾਈਨ ਦੀਆਂ ਦਰੀਆਂ ਬਣਾਉਣੀਆਂ।
ਆਹ ਤੋਤੇ ਪਾਏ ਆ?
ਹਾਂ।
ਚਿੜੀਆਂ ਕਿ ਤੋਤੇ ਆ?
ਕੁਛ ਹੋਇਆ।
ਆਹ ਜਾਲੀ ਕਿੱਡੀ ਸੋਹਣੀ ਬੱਧੀ ਹੋਈ ਹੈ। ਵਿਚਕਾਰ ਵੀ ਪਾਏ ਆ, ਹਨਾ? ਇੱਧਰੋਂ ਨੀ ਪਤਾ ਲੱਗੂ। ਹਾਂ।
ਆਹ ਵੀ ਬਦਲਾਂ।
ਆਹ ਵੀ ਤੋਤੇ ਕਿੱਡੇ ਸੋਹਣੇ ਲੱਗਣ ਡਏ।
ਹੋਰ ਪਾਵਾਂ? ਆਹ ਵੀ ਖਿਲਾਰਾਂ।
ਆ ਇੱਥੇ ਵੀ ਨੇ, ਇਹ ਤਿੰਨ ਆ ਦਰੀਆਂ। ਇੱਥੇ ਉਹ ਰੈਬਿਟ ਜਿਹੇ ਪਾਏ ਆ। ਖਰਗੋਸ਼। ਹਾਂ, ਆਹ ਵੀ ਖੋਲ੍ਹ ਕੇ ਦਿਖਾ ਦੇ ਕਰਾਂ ਚੰਗੀ ਤਰ੍ਹਾਂ। ਹਾਂ। ਇਹ ਕੀ ਬਣਾਇਆ? ਕੀ ਚੀਜ਼ ਹੈ? ਸ਼ੇਰ ਆ?
ਸ਼ੇਰ, ਸ਼ੇਰ।
ਸ਼ੇਰ। ਹਾਂ, ਵੀਡੀਓ 'ਚ ਕਿੱਡੇ ਸੋਹਣੇ ਲੱਗਣ ਡਿਆ ਸ਼ੇਰ। ਮੇਰਾ ਸ਼ੇਰ ਪਾਏ ਕਿੱਦਾਂ ਬਾਰਡਰ ਬਣਾ ਬਣਾ ਘੇਰੇ ਘੇਰੇ। ਹਨਾ, ਆਹ ਜਾਲੀ ਜਿਹੀ ਕਿੱਡੀ ਸੋਹਣੀ ਬੱਧੀ ਹੋਈ ਹੈ। ਹਾਂ। ਬਹੁਤ ਸੋਹਣਾ ਲੱਗਣ ਡਿਆ ਸ਼ੇਰ। ਉਹ ਖੋਲ੍ਹ ਕੇ ਵਿਖਾ ਦੋ।
ਆਹ ਵੀ?
ਆਹ। ਇਹ ਰੈਬਿਟ।
ਖਰਗੋਸ਼।
ਹਾਂ, ਬਾਰਡਰ ਪਾਇਆ ਨਾ ਘੇਰੇ ਘੇਰੇ। ਇੱਕ ਸਾਈਡ ਇੱਧਰੋਂ ਬਣਾਏ ਆ, ਇੱਕ ਐਨੂੰ, ਇੱਕ ਦੂਜੇ ਨੂੰ ਮੂੰਹ ਕੀਤੇ ਉਹਨਾਂ ਦੇ। ਤੇ ਆਹ ਥੱਲੇ ਕੀ ਬਣਾਇਆ?
ਥੱਲੇ ਵੀ ਇੱਕੋ ਜਿਹੀ ਆ।
ਨਹੀਂ, ਆਹ ਕੁਛ ਹੋਰ ਬਣਾਇਆ ਏ। ਆਹ ਕੁਛ ਹੋਰ ਹੈ, ਆਹ ਕੁਛ ਹੋਰ ਹੈ ਨਾ, ਪਤਾ ਨਹੀਂ ਕੀ, ਇਹ ਵੀ ਰੱਬ ਹੋਰ ਤਰ੍ਹਾਂ ਦੇ।
ਇਹ ਹਿਰਨ ਪਾਏ ਆ।
ਹੈਂ?
ਇਹ ਹਿਰਨ।
ਹਿਰਨ ਹੈ। ਅੱਛਾ।
ਇਹ ਹਿਰਨ।
ਵੇਖ ਲਾ ਪਿੱਛੇ ਕਿੱਦਾਂ, ਕਿੱਡੀ ਤਕਨੀਕ ਨਾਲ ਪਾਉਂਦੀਆਂ ਸੀਗੀਆਂ। ਹੁਣ ਨਹੀਂ ਪਾਉਣੇ ਆਉਂਦੇ ਕਿਸੇ ਨੂੰ ਵੀ, ਹਨਾ? ਹਾਂ। ਬਹੁਤ ਸੋਹਣੇ ਪਾਏ ਆ। ਜਾਲੀ ਵੀ ਕਿੱਡੀ ਸੋਹਣੀ ਬੱਧੀ ਆ। ਤੇ ਉਹ ਵੀ ਫਿਰ ਆਹ ਥਾਂ ਮੇਚ ਮੇਚ ਕੇ ਬਣਾ ਕੇ। ਹਾਂ, ਤੇ ਪੇਟੀਆਂ ਦਾ ਖਲਾਰਾ। ਹੁਣ ਪੇਟੀਆਂ ਲੱਗ ਗਈ ਧੁੱਪ ਤੇ ਆਪਾਂ ਰੱਖ ਦਾਂਗੇ ਪੇਟੀਆਂ। ਆਹ ਬਿਸਤਰੇ, ਪਤਾ ਨਹੀਂ ਕਿੰਨੇ ਰੀਤ ਬਣਾਈ ਬਿਸਤਰੇ ਇਕੱਠੇ ਕਰਨ ਦੀ। ਇੰਨੇ ਬਿਸਤਰੇ ਰੱਖੇ ਹੋਏ।
ਜਦੋਂ ਇਹ ਪ੍ਰਾਹੁਣੇ ਆਉਂਦੇ ਸੀ, ਉਦੋਂ ਘਰਾਂ 'ਚ ਵਰਤੇ ਜਾਂਦੇ ਸੀ ਵਿਆਹ ਦੇ ਸਮੇਂ।
ਹਾਂ।
ਇਕੱਠੇ ਕਰਕੇ ਇੱਕ ਦੂਜੇ ਦੇ ਨਾਲ।